ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਰਬਾਬੀ ਧੰਨ ਭਾਈ ਮਰਦਾਨਾ ਜੀ ਦੀ ਅੰਤਿਮ ਯਾਤਰਾ ਤੇ ਬਚਨ ਦੀ ਸਾਖੀ ਸਰਵਣ ਕਰਦੇ ਹਾਂ ਜੀ। ਮਰਦਾਨਾ ਜੀ ਨੇ ਆਖਰੀ ਵਕਤ ਗੁਰੂ ਸਾਹਿਬ ਨਾਲ ਬਤੀਤ ਕੀਤੇ, ਇਹ ਆਪਾਂ ਸਭ ਅੱਜ ਸਰਵਣ ਕਰਾਂਗੇ। ਸਾਧ ਸੰਗਤ ਜੀ, ਅੱਜ ਅਸੀਂ ਸਿੱਖ ਇਤਿਹਾਸ ਦੇ ਇੱਕ ਮਹਾਨ ਸ਼ਾਸਕ ਦੀ ਕਥਾ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਜੀਵਨ ਗੁਰੂ ਜੀ ਦੇ ਸਿੱਖ ਤੇ ਅਮਰ ਪ੍ਰੇਮ ਦੀ ਪ੍ਰਤੀਕ ਬਣ ਗਿਆ। ਅਸੀਂ ਗੱਲ ਕਰ ਰਹੇ ਹਾਂ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਲਗਭਗ ਪੰਜਾਹ ਸਾਲਾਂ ਤੋਂ ਵੱਧ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬਤੀਤ ਕੀਤਾ। ਉਹ ਗੁਰੂ ਜੀ ਦੇ ਸਿਰਫ ਸਾਥੀ ਨਹੀਂ ਸਨ, ਸਗੋਂ ਉਹਨਾਂ ਦੀ ਬਾਣੀ ਨੂੰ ਅਲੌਕਿਕ ਰਬਾਬ ਦੀ ਧੁਨ ਦੇਣ ਵਾਲੇ ਉਹ ਮਹਾਨ ਕੀਰਤਨੀਏ ਸਨ, ਜਿਨ੍ਹਾਂ ਦੀ ਕਮਾਈ ਸਦਕਾ ਅੱਜ ਦੁਨੀਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਲੈਂਦੀ ਹੈ। ਭਾਈ ਮਰਦਾਨਾ ਜੀ ਦੀ ਮਹਾਨਤਾ ਤੇ ਗੂੜ੍ਹਾ ਰਿਸ਼ਤਾ ਗੁਰੂ ਸਾਹਿਬ ਜੀ ਨਾਲ। ਭਾਈ ਮਰਦਾਨਾ ਜੀ ਦਾ ਮੁੱਢਲਾ ਜੀਵਨ ਭਾਵੇਂ ਰਾਏ ਭੋਏ ਦੀ ਤਲਵੰਡੀ ਗਰੀਬੀ ਵਿੱਚ ਗੁਜ਼ਰਿਆ, ਪਰ ਜਦੋਂ ਉਹਨਾਂ ਦੀ ਸੁਰਤ ਅਤੇ ਹਿਰਦਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜਿਆ ਤਾਂ ਉਹ ਦਾਨਾ ਤੋਂ ਮਰਦਾਨਾ ਬਣ ਗਏ। ਉਹਨਾਂ ਦਾ ਪਹਿਲਾ ਨਾਮ ਮਰਜਾਣਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹਦਾ ਨਾਮ ਮਰਜਾਣਾ ਨਹੀਂ, ਮਰਦਾਨਾ ਹੈ, ਇਹ ਕਦੇ ਨਹੀਂ ਮਰੇਗਾ। ਇਹ ਬਚਨ ਸਰੀਰਕ ਮੌਤ ਤੋਂ ਉੱਪਰ ਉੱਠ ਕੇ ਰੂਹਾਨੀ ਅਮਰਤਾ ਦੀ ਮੋਹਰ ਸਨ। ਸਤਿਗੁਰੂ ਜੀ ਦੀਆਂ ਚਾਰੇ ਉਦਾਸੀਆਂ ਦੌਰਾਨ, ਜਿਨ੍ਹਾਂ ਵਿੱਚੋਂ ਕੋਈ ਤਾਂ ਅਜਿਹੀਆਂ ਧਰਤੀਆਂ ਸਨ ਜਿੱਥੇ ਆਮ ਬੰਦੇ ਦੀ ਪਹੁੰਚ ਵੀ ਨਹੀਂ ਸੀ, ਭਾਈ ਮਰਦਾਨਾ ਜੀ ਨੇ ਬਿਨਾਂ ਕਿਸੇ ਸ਼ਿਕਾਇਤ ਜਾਂ ਥਕਾਵਟ ਦੇ ਗੁਰੂ ਜੀ ਦਾ ਸਾਥ ਨਿਭਾਇਆ। ਉਹ ਗੁਰੂ ਜੀ ਦੇ ਨਾਲ ਰਹਿੰਦੇ ਸਨ, ਉਹਨਾਂ ਦੇ ਦਰਸ਼ਨ ਕਰਦੇ ਸਨ ਤੇ ਉਹਨਾਂ ਦੇ ਵਿੱਚੋਂ ਹੀ ਰੱਬ ਨੂੰ ਦੇਖਦੇ ਸਨ। ਉਹਨਾਂ ਨੇ ਕਈ ਵਾਰ ਕਿਹਾ ਵੀ ਤੁਸੀਂ ਰੱਬ ਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ ਹਾਂ। ਬਗਦਾਦ ਦੇ ਅੱਗੇ ਜੀਵਨ ਮੁਕਤੀ ਦਾ ਐਲਾਨ ਹੋਇਆ ਸੀ। ਸਾਧ ਸੰਗਤ ਜੀ, ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਗੁਰੂ ਜੀ ਬਗਦਾਦ ਦੇ ਵਿੱਚ ਪੀਰਾਂ ਫਕੀਰਾਂ ਨੂੰ ਸੱਚ ਦਾ ਮਾਰਗ ਦਿਖਾ ਕੇ ਅੱਗੇ ਸਫ਼ਰ ਕਰ ਰਹੇ ਸਨ। ਲੰਬੀਆਂ ਯਾਤਰਾਵਾਂ ਨੇ ਭਾਈ ਮਰਦਾਨਾ ਜੀ ਦੇ ਸਰੀਰ ਨੂੰ ਕਮਜ਼ੋਰ ਕਰ ਦਿੱਤਾ ਸੀ। ਇਸ ਦੌਰਾਨ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਇੱਕ ਵਾਰ ਘਰ ਦੀ ਯਾਦ ਆਈ।
ਪਰ ਅਗਲੇ ਹੀ ਪਲ ਗੁਰੂ ਪ੍ਰੇਮ ਭਾਰੂ ਪੈ ਗਿਆ ਅਤੇ ਉਹਨਾਂ ਨੇ ਕਿਹਾ, ਮੈਂ ਤੁਹਾਡੇ ਤੋਂ ਬਿਨਾਂ ਕਿਤੇ ਨਹੀਂ ਜਾਣਾ। ਇਸੇ ਸਮੇਂ ਸਰਬ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਭਾਈ ਮਰਦਾਨਾ ਜੀ ਨੂੰ ਸੰਬੋਧਨ ਕੀਤਾ। ਗੁਰੂ ਜੀ ਨੇ ਭਵਿੱਖ ਦਾ ਭੇਦ ਖੋਲ੍ਹਦਿਆਂ ਕਿਹਾ, ਮਰਦਾਨਿਆ, ਤੂੰ ਇਸ ਸੰਸਾਰ ਤੋਂ ਸਾਡੇ ਤੋਂ ਪਹਿਲਾਂ ਚਲਾਣਾ ਕਰ ਜਾਣਾ ਹੈ। ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਭਾਈ ਮਰਦਾਨਾ ਜੀ ਭਾਵੇਂ ਭਾਵੁਕ ਹੋਏ, ਪਰ ਗੁਰੂ ਜੀ ਨੇ ਤੁਰੰਤ ਹੀ ਉਹਨਾਂ ਨੂੰ ਅੰਮ੍ਰਿਤ ਬਚਨ ਨਾਲ ਸਹਾਰਾ ਦਿੱਤਾ। ਮਰਦਾਨਿਆ, ਤੇਰਾ ਜਨਮ ਮਰਨ ਦਾ ਗੇੜ ਹੁਣ ਕੱਟਿਆ ਗਿਆ ਹੈ, ਤੈਨੂੰ ਜੀਵਨ ਮੁਕਤ ਕਰ ਦਿੱਤਾ ਗਿਆ ਹੈ। ਇਸ ਤੋਂ ਵੱਡੀ ਕਮਾਈ ਹੋਰ ਕੀ ਹੋ ਸਕਦੀ ਸੀ? ਪੰਜਾਹ ਸਾਲ ਦੀ ਸੇਵਾ ਦਾ ਫਲ ਗੁਰੂ ਜੀ ਦੇ ਮੁਖੋਂ ਜੀਵਨ ਮੁਕਤ ਦਾ ਅਹੁਦਾ ਮਿਲਣਾ ਸੀ। ਆਖਰੀ ਸਮੇਂ ਦੀ ਗੱਲਬਾਤ ਅਤੇ ਸ਼ਰਧਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਦਾ ਅੰਤਿਮ ਸਮਾਂ ਨਜ਼ਦੀਕ ਹੈ। ਮੋਹ ਮਾਇਆ ਉਹਨਾਂ ਤੋਂ ਦੂਰ ਹੋ ਚੁੱਕੀ ਸੀ, ਪਰ ਗੁਰੂ ਜੀ ਨਾਲ ਵਿਛੋੜੇ ਦਾ ਡਰ ਬਾਕੀ ਸੀ। ਉਹਨਾਂ ਨੇ ਨਿਮਰਤਾ ਨਾਲ ਪੁੱਛਿਆ ਕਿ ਮਹਾਰਾਜ, ਮੈਨੂੰ ਕਿਰਪਾ ਕਰਕੇ ਦੱਸੋ, ਮੇਰੀ ਉਮਰ ਦੇ ਕਿੰਨੇ ਕੁ ਸਵਾਸ ਬਾਕੀ ਰਹਿ ਗਏ ਹਨ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਮਰਦਾਨਿਆ, ਹੁਣ ਤੇਰੀ ਉਮਰ ਦੇ ਸਿਰਫ ਪੰਜ ਦਿਨ ਬਾਕੀ ਹਨ। ਕਿੰਨਾ ਸੁਹਾਗਾ ਸਮਾਂ ਸੀ ਭਾਈ ਮਰਦਾਨਾ ਜੀ ਦਾ, ਜਿਸ ਨੂੰ ਖੁਦ ਗੁਰੂ ਜੀ ਨੇ ਆ ਕੇ ਆਖਰੀ ਪੰਜ ਦਿਨਾਂ ਦਾ ਸਮਾਂ ਦੱਸਿਆ। ਇਸ ਤੇ ਭਾਈ ਮਰਦਾਨਾ ਜੀ ਨੇ ਅੰਤਿਮ ਬੇਨਤੀ ਕੀਤੀ, ਪਾਤਸ਼ਾਹ, ਮੈਂ ਸਰੀਰ ਛੱਡਾਂਗਾ ਤਾਂ ਤੁਸੀਂ ਮੇਰੇ ਨਾਲ ਹੋਵੋਗੇ? ਸਾਧ ਸੰਗਤ ਜੀ, ਗੁਰੂ ਜੀ ਨੇ ਬੜੇ ਪਿਆਰ ਦੇ ਨਾਲ ਭਰੋਸਾ ਦਿੱਤਾ, ਮਰਦਾਨਿਆ, ਅਸੀਂ ਤੇਰੇ ਨਾਲ ਹੀ ਹੋਵਾਂਗੇ। ਇਹ ਭਰੋਸਾ ਭਾਈ ਮਰਦਾਨਾ ਜੀ ਦੀ ਪੰਜਾਹ ਸਾਲ ਦੀ ਸੇਵਾ ਦਾ ਸਭ ਤੋਂ ਵੱਡਾ ਇਨਾਮ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕਿਸੇ ਵੀ ਮੌਤ ਦਾ ਡਰ ਨਹੀਂ ਰਿਹਾ। ਅੰਤਿਮ ਰਾਤ ਭਾਈ ਮਰਦਾਨਾ ਜੀ ਨੂੰ ਇੱਕ ਸੁਪਨਾ ਆਇਆ, ਜਿਸ ਨੇ ਉਹਨਾਂ ਦੇ ਹਿਰਦੇ ਵਿੱਚ ਇੱਕ ਹੋਰ ਰੂਹਾਨੀ ਸੱਚ ਉਜਾਗਰ ਕਰ ਦਿੱਤਾ। ਉਹਨਾਂ ਨੇ ਸੁਪਨੇ ਵਿੱਚ ਦੇਖਿਆ ਕਿ ਦਫਨਾਏ ਗਏ ਮੁਰਦਿਆਂ ਨੂੰ ਜ਼ਮੀਨ ਵਿੱਚੋਂ ਕੱਢ ਕੇ ਸਾੜਿਆ ਜਾ ਰਿਹਾ ਹੈ। ਅਗਲੇ ਦਿਨ ਉਹਨਾਂ ਨੇ ਇਹ ਸੁਪਨਾ ਗੁਰੂ ਜੀ ਨੂੰ ਸੁਣਾਇਆ ਅਤੇ ਨਾਲ ਹੀ ਅੰਤਿਮ ਇੱਛਾ ਦੱਸੀ।
ਉਹਨਾਂ ਨੇ ਕਿਹਾ, ਮਹਾਰਾਜ, ਮੈਂ ਜਦੋਂ ਜਨਮ ਲਿਆ ਤਾਂ ਮੈਂ ਇੱਕ ਡੂਮ ਮਰਾਸੀ ਸੀ। ਮੈਂ ਜੀਵਨ ਭਰ ਸਰੀਰ ਦੀਆਂ ਜਾਤਾਂ ਤੇ ਰੀਤਾਂ ਨਿਭਾਈਆਂ ਹਨ, ਪਰ ਤੁਸੀਂ ਮੈਨੂੰ ਨਾਮ ਦੇ ਕੇ ਸਾਰੀਆਂ ਮੋਹ ਮਾਇਆ, ਜਾਤ ਪਾਤ ਅਤੇ ਰੀਤਾਂ ਤੋਂ ਮੁਕਤ ਕਰ ਦਿੱਤਾ ਹੈ। ਮੇਰੀ ਆਤਮਾ ਹੁਣ ਸਿਰਫ ਨਾਮ ਵਿੱਚ ਲੀਨ ਹੋ ਚੁੱਕੀ ਹੈ। ਇਸ ਲਈ ਹੁਣ ਇਹ ਮਿੱਟੀ ਦਾ ਸਰੀਰ ਜਿਸ ਤਰ੍ਹਾਂ ਮਰਜ਼ੀ ਮਿੱਟੀ ਵਿੱਚ ਮਿਲਾ ਦਿੱਤਾ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਚਾਹੁੰਦਾ ਹਾਂ, ਕਿਰਪਾ ਕਰਕੇ ਮੇਰੇ ਸਰੀਰ ਨੂੰ ਦਫਨਾਉਣ ਦੀ ਬਜਾਏ ਅੰਤਿਮ ਸੰਸਕਾਰ ਕੀਤਾ ਜਾਵੇ, ਕਿਉਂਕਿ ਮੈਂ ਤੁਹਾਡਾ ਸਿੱਖ ਹਾਂ। ਭਾਈ ਮਰਦਾਨਾ ਜੀ ਨੇ ਆਪਣੇ ਆਖਰੀ ਇੱਛਾ ਨਾਲ ਸਾਰੀ ਦੁਨਿਆਵੀ ਰੀਤਾਂ ਦਾ ਤਿਆਗ ਕਰ ਦਿੱਤਾ, ਜਿਸ ਤੋਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਦੀ ਇੱਛਾ ਪੂਰੀ ਕਰਨ ਦਾ ਬਚਨ ਦਿੱਤਾ। ਪੰਜਵੇਂ ਦਿਨ ਜਦੋਂ ਸੂਰਜ ਢਲਣ ਵਾਲਾ ਸੀ, ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕੁਰਮਪੁਰ ਦੇ ਸ਼ਹਿਰ ਤੋਂ ਬਾਹਰ ਇੱਕ ਸ਼ਾਂਤ ਜਗ੍ਹਾ ਤੇ ਲੈ ਗਏ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਅੰਤਿਮ ਭੋਜਨ ਛਕਾਇਆ, ਫਿਰ ਉਹਨਾਂ ਨੂੰ ਆਪਣੇ ਸਾਹਮਣੇ ਬਿਠਾ ਲਿਆ। ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਦੱਸਿਆ ਕਿ ਹੁਣ ਉਹਨਾਂ ਦੀ ਸੁਰਤੀ ਧਿਆਨ ਸਰੀਰ ਵੱਲੋਂ ਹਟ ਕੇ ਪੂਰੀ ਤਰ੍ਹਾਂ ਨਾਮ ਵਿੱਚ ਲੀਨ ਹੋ ਚੁੱਕੀ ਹੈ। ਜਨਮ ਸਾਖੀ ਦੇ ਬਚਨਾਂ ਅਨੁਸਾਰ ਭਾਈ ਬਾਲਾ ਜੀ ਨੇ ਸਵਾਸ ਗਿਣਨੇ ਸ਼ੁਰੂ ਕੀਤੇ। ਜਦੋਂ ਭਾਈ ਮਰਦਾਨਾ ਜੀ ਦੇ ਸਿਰਫ ਨੌ ਸਵਾਸ ਬਾਕੀ ਰਹੇ ਤਾਂ ਉਹਨਾਂ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖ ਦਿੱਤਾ। ਧੰਨ ਭਾਈ ਮਰਦਾਨਾ ਜੀ ਨੇ ਬਿਨਾਂ ਕਿਸੇ ਡਰ, ਕਸ਼ਟ ਜਾਂ ਤਕਲੀਫ ਦੇ ਪੂਰੀ ਸ਼ਾਂਤੀ ਅਤੇ ਨਿਰਭੈਤਾ ਦੀ ਅਵਸਥਾ ਵਿੱਚ ਆਪਣਾ ਪ੍ਰਾਣ ਤਿਆਗ ਦਿੱਤਾ। ਭਾਈ ਬਾਲਾ ਜੀ ਨੇ ਹੈਰਾਨੀ ਨਾਲ ਗੁਰੂ ਜੀ ਨੂੰ ਦੱਸਿਆ ਕਿ ਉਹਨਾਂ ਦੀ ਮੌਤ ਕਿੰਨੀ ਸੌਖੀ ਸੀ, ਜਿਵੇਂ ਹਾਥੀ ਆਪਣੇ ਗਲ ਵਿੱਚ ਫੁੱਲਾਂ ਦੀ ਮਾਲਾ ਉਤਾਰ ਦਿੰਦਾ ਹੈ। ਇਹ ਸਿਰਫ ਤੇ ਸਿਰਫ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦਾ ਹੀ ਨਤੀਜਾ ਸੀ। ਭਾਈ ਮਰਦਾਨਾ ਜੀ ਦੀ ਦੇਹ ਤਿਆਗਣ ਤੋਂ ਬਾਅਦ ਗੁਰੂ ਜੀ ਨੇ ਆਪਣੇ ਪਿਆਰੇ ਸੇਵਕ ਨੂੰ ਅੰਤਿਮ ਸਨਮਾਨ ਦਿੱਤਾ। ਉਹਨਾਂ ਨੇ ਆਪਣੇ ਸਰੀਰ ਤੇ ਪਹਿਨੇ ਹੋਏ ਵਸਤਰਾਂ ਵਿੱਚੋਂ ਇੱਕ ਉਤਾਰ ਕੇ ਭਾਈ ਮਰਦਾਨਾ ਜੀ ਦੇ ਸਰੀਰ ਤੇ ਪਾਇਆ। ਇਹ ਇੱਕ ਗੁਰੂ ਵੱਲੋਂ ਸਿੱਖ ਨੂੰ ਦਿੱਤਾ ਗਿਆ ਸਭ ਤੋਂ ਵੱਡਾ ਸਨਮਾਨ ਸੀ। ਉਹਨਾਂ ਦੀ ਇੱਛਾ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਨੇ ਖੁਦ ਲੱਕੜਾਂ ਇਕੱਠੀਆਂ ਕਰਵਾ ਕੇ ਸੰਸਕਾਰ ਦੀ ਤਿਆਰੀ ਕਰਵਾਈ ਅਤੇ ਆਪਣੇ ਹੱਥੀਂ ਅੰਤਿਮ ਲਾਂਬੂ ਲਾ ਕੇ ਸਰੀਰ ਦਾ ਸੰਸਕਾਰ ਕੀਤਾ।
ਖੁਦ ਪਰਮੇਸ਼ਰ ਨਿਰੰਕਾਰ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਥੀ ਦੀ ਆਖਰੀ ਕਿਰਿਆ ਕੀਤੀ। ਜਿੰਨਾ ਸਮਾਂ ਸੰਸਕਾਰ ਚੱਲਦਾ ਰਿਹਾ, ਗੁਰੂ ਜੀ ਅਤੇ ਭਾਈ ਬਾਲਾ ਜੀ ਚਿਖਾ ਦੇ ਕੋਲ ਬੈਠ ਕੇ ਨਾਮ ਸਿਮਰਨ ਤੇ ਗੁਰਬਾਣੀ ਦਾ ਪਾਠ ਕਰਦੇ ਰਹੇ। ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਆਪਣੇ ਗੁਰੂ ਦੇ ਚਰਨਾਂ ਵਿੱਚ ਆਪਣਾ ਜੀਵਨ ਸਫਲ ਕੀਤਾ। ਇਹ ਸਾਖੀ ਸਾਨੂੰ ਅੱਜ ਵੀ ਯਾਦ ਕਰਾਉਂਦੀ ਹੈ ਕਿ ਨਾਮ ਦੀ ਕਮਾਈ ਤੇ ਗੁਰੂ ਦੇ ਪ੍ਰੇਮ ਨਾਲ ਮਨੁੱਖ ਸਾਰੇ ਡਰਾਂ ਤੇ ਦੁਨਿਆਵੀ ਬੰਧਨਾਂ ਤੋਂ ਮੁਕਤ ਹੋ ਕੇ ਅਮਰਤਾ ਪ੍ਰਾਪਤ ਕਰ ਸਕਦਾ ਹੈ। ਧੰਨ ਹਨ ਭਾਈ ਮਰਦਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।